ਸਤਿਕਾਰਯੋਗ ਪੰਜਾਬ ਵਾਸੀਓ, ਮੈਂ ਜਸਵਿੰਦਰ ਸਿੰਘ ਬਰਾੜ, ਪੰਜਾਬੀ ਐਡਵੈਂਚਰਜ਼ ਕਲੱਬ ਬਠਿੰਡਾ ਪੰਜਾਬ ਦੇ ਪਰਿਵਾਰ ਤੋਂ ਬੋਲਦਾ। ਪਿਛਲੇ ਦਿਨੀ ਇੱਕ ਬੜਾ ਵੱਡਾ ਪੰਜਾਬ ਨੂੰ ਘਾਟਾ ਪਿਆ ਹੈ। ਸਾਡਾ ਭਰਾ ਰਾਜਵੀਰ ਜਵੰਦਾ ਜੀ, ਜੋ ਕਿ ਇੱਕ ਸਮਾਜ ਦਾ ਬੜਾ ਹੀ ਹੁਨਰਮੰਦ ਤੇ ਬੜਾ ਹੀ ਟੈਲੈਂਟਡ ਸਾਡਾ ਭਰਾ ਸੀਗਾ, ਜਿਹੜਾ ਕਿ ਮੋਟਰਸਾਈਕਲ ਚਲਾਉਣ ਦਾ ਸ਼ੌਕੀਨ ਸੀਗਾ। ਅਸੀਂ ਵੀ ਉਸੇ ਪਰਿਵਾਰ ਚੋਂ ਹੈ, ਤਾਂ ਸਾਡੇ ਇਸ ਪਰਿਵਾਰ ਨੂੰ ਬੜਾ ਘਾਟਾ ਪਿਆ, ਬੜਾ ਅਫਸੋਸ ਹੈ। ਤਾਂ ਅਸੀਂ ਅੱਜ ਬਠਿੰਡਾ ਤੋਂ ਕ੍ਰਿਸ਼ਨਾ ਆਟੋਮੋਬਾਈਲ ਤੋਂ ਇੱਕ ਰਾਈਡ ਸ਼ੁਰੂ ਕੀਤੀ ਸੀਗੀ ਬਾਈ ਜੀ ਨੂੰ ਸ਼ਰਧਾਂਜਲੀ ਦੇਣ ਲਈ। ਸੋ ਉਸ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਅਸੀਂ ਸਾਰੇ ਪੰਜਾਬ ਵਾਸੀਆਂ ਨੂੰ, ਸਾਰੀਆਂ ਵੱਖ-ਵੱਖ ਸੰਸਥਾਵਾਂ ਨੂੰ ਔਰ ਜਿੰਨੇ ਬਾਈਕਰ ਭਾਈਚਾਰਾ ਸਾਡਾ ਬੈਠਾ ਹੈਗਾ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਵੀ ਅ, ਆਪਣੀ ਮਨੁੱਖਤਾ ਨੂੰ ਪ੍ਰਭਾਵਿਤ ਕਰਨ ਵਾਲਾ ਜਿਹੜਾ ਅ, ਮੁੱਦਾ ਅਸੀਂ ਉਠਾਉਣ ਜਾ ਰਹੇ ਹਾਂ, ਜਿਵੇਂ ਕਿ ਅਵਾਰਾ ਪਸ਼ੂ ਹੈ, ਉਹ ਕੁੱਤਿਆਂ ਦੇ ਰੂਪ 'ਚ ਹੈ, ਚਾਹੇ ਉਹ ਗਊ ਅ, ਗਊਆਂ ਦੇ ਰੂਪ 'ਚ ਹੈ ਜਾਂ ਉਹ ਨੀਲ ਗਊ ਦੇ ਰੂਪ 'ਚ ਹੈ, ਤਾਂ ਆਪਾਂ ਇੱਕ ਇਨਸਾਨ ਦੇ ਹੋਣ ਦੇ ਨਾਤੇ ਆਪਣਾ ਜ਼ਿੰਮੇਵਾਰੀ ਬਣਦੀ ਹੈ, ਜੇਕਰ ਇਨਸਾਨੀਅਤ ਨੂੰ ਕੋਈ ਚੀਜ਼ ਪ੍ਰਭਾਵਿਤ ਕਰਦੀ ਹੈ ਤਾਂ ਆਪਾਂ ਉਹਨੂੰ ਕਿਵੇਂ ਰੋਕ ਸਕਦੇ ਹਾਂ ਔਰ ਕਿਵੇਂ ਠੱਲ ਪਾ ਸਕਦੇ ਹਾਂ। ਤਾਂ ਇੱਕ ਸਰਕਾਰਾਂ ਦੀ ਔਰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਵੀ ਬਣ ਜਾਂਦੀ ਹੈ ਕਿ ਉਹ ਜਨਤਾ ਦੇ ਲਈ ਹੈ ਤੇ ਜਨਤਾ ਦੇ ਲਈ ਇਹ ਅ, ਗੱਲ ਸੋਚਣੀ ਬਣਦੀ ਹੈ। ਸੋ ਅਸੀਂ ਅੱਜ ਇਹ ਇੱਕ ਸਾਰੇ ਇਕੱਠੇ ਹੋ ਕੇ ਇੱਕ ਅ, ਮੁਹਿੰਮ ਚਲਾਉਣ ਜਾ ਰਹੇ ਹਾਂ ਕਿ ਜਿਹੜੇ ਅਵਾਰਾ ਪਸ਼ੂ ਹੈ ਔਰ ਉਹਨਾਂ ਨੂੰ ਕਿਵੇਂ ਕੰਟਰੋਲ ਕੀਤਾ ਜਾ ਸਕਦਾ ਹੈ, ਗਊਸ਼ਾਲਾ ਬਣਾ ਕੇ ਜਾਂ ਜਿਹੜਾ ਹੈਗਾ ਗਾ ਕੋਈ ਹੋਰ ਤਰੀਕਾ ਹੈਗਾ। ਜਿਹੜੇ ਸਿਆਣੇ ਲੋਕ ਨੇ ਉਹ ਇਸ ਤਰੀਕੇ ਅ, ਵਿਚਾਰ ਕਰਕੇ ਇਹਨਾਂ ਚੀਜ਼ਾਂ ਤੇ ਜ਼ਰੂਰ ਗੌਰ ਕਰਨ। ਸੋ ਅਸੀਂ ਪੰਦਰਾਂ ਅਕਤੂਬਰ ਅ, ਦੋ ਹਜ਼ਾਰ ਪੱਚੀ ਨੂੰ ਅਸੀਂ ਸਾਰਾ ਜਿਹੜਾ ਬਾਈਕਰ ਭਾਈਚਾਰਾ ਸਾਡਾ ਪੰਜਾਬ ਦਾ ਔਰ ਨਾਲ ਲੱਗਦੇ ਇਲਾਕਿਆਂ ਦਾ, ਜਿੱਥੋਂ ਤੱਕ ਵੀ ਪੰਜਾਬੀ ਬੋਲਦਾ ਇਲਾਕਾ ਹੈਗਾ ਗਾ, ਅਸੀਂ ਸਾਰੇ ਪ੍ਰਸ਼ਾਸਨ ਨੂੰ ਇੱਕ ਮੰਗ ਪੱਤਰ ਦੇਣ ਜਾ ਰਹੇ ਹਾਂ ਕਿ ਇਹ ਜਿਹੜੇ ਅਵਾਰਾ ਪਸ਼ੂ ਹੈ ਤਾਂ ਆਵਾਜਾਈ ਦੇ ਅ, ਸਾਧਨਾਂ ਦੇ ਵਿੱਚ ਰੁਕਾਵਟ ਪੈਂਦੀ ਹੈ ਜਾਂ ਬੇਵਕਤੀ ਮੌਤ ਹੈ ਜਿਹੜੀ ਉਹ ਸਾਡੇ ਇਨਸਾਨੀਅਤ ਵਾਸਤੇ ਬਣਦੀ ਹੈ, ਕਾਰਨ ਬਣਦਾ ਗਾ, ਜਿਹਦੇ ਵਿੱਚ ਸਾਡਾ ਕੋਈ ਕਸੂਰ ਵੀ ਨਹੀਂ ਹੁੰਦਾ ਗਾ। ਤਾਂ ਜਿਵੇਂ ਪਿਛਲੇ ਦਿਨਾਂ 'ਚ ਰਾਜਵੀਰ ਜਵੰਦਾ ਔਰ ਉਹਦੇ ਨਾਲ ਹੋਰ ਵੀ ਕਾਫੀ ਅ, ਮਨੁੱਖਤਾ ਦਾ ਜਿਹੜਾ ਨੁਕਸਾਨ ਹੋਇਆਗਾ, ਤਾਂ ਅਸੀਂ ਉਸ ਚੀਜ਼ ਤੋਂ ਅੱਜ ਆਵਾਜ਼ ਉਠਾਉਣ ਜਾ ਰਹੇ ਹਾਂ। ਸੋ ਆਓ ਆਪਾਂ ਰਲ ਕੇ ਸਾਰੇ ਇਸ ਆਵਾਜ਼ ਨੂੰ ਬੁਲੰਦ ਕਰੀਏ। ਤਾਂ ਆਪਾਂ ਸਾਰੇ ਜਾਣੇ ਰਲ ਕੇ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਆਪਾਂ ਇਹ ਇੱਕ ਮੰਗ ਪੱਤਰ ਆਪਣੇ ਪ੍ਰਸ਼ਾਸਨ ਨੂੰ, ਆਪਣੇ ਜਿਹੜੇ ਪੋਲਿਟਿਕਸ ਭਾਈਚਾਰਾ ਹੈਗੇ ਐਮਐਲਏ ਜਾਂ ਉਸ ਏਰੀਏ ਦੇ ਜੋ ਵੀ ਬਿਲੋਂਗ ਕਰਦੇ ਨੇ ਜਾਂ ਪ੍ਰਸ਼ਾਸਨ ਨੂੰ, ਉਹ ਆਪਾਂ ਇੱਕ ਮੰਗ ਪੱਤਰ ਦੇ ਕੇ ਆਪਾਂ ਇਹ ਆਵਾਜ਼ ਉਠਾਈਏ ਕਿ ਜਿਹੜੇ ਅਵਾਰਾ ਪਸ਼ੂ ਹੈ ਇਹਨਾਂ ਦੀ ਰੋਕਥਾਮ ਕੀਤੀ ਜਾਵੇ। ਸੋ ਆਓ ਆਪਾਂ ਸਾਰੇ ਜਣੇ ਰਲ ਕੇ ਇਸ ਆਵਾਜ਼ ਨੂੰ ਹੁੰਗਾਰਾ ਦਈਏ, ਤਾਂ ਆਪਾਂ ਅੱਗੇ ਆਈਏ। ਸੋ ਇੱਕ ਵਾਰ ਤੋਂ ਫਿਰ ਸਾਡੇ ਭਰਾ ਰਾਜਵੀਰ ਜਵੰਦਾ ਜੀ ਨੂੰ ਅਸੀਂ ਸ਼ਰਧਾਂਜਲੀ ਦਿੰਦੇ ਹਾਂ ਔਰ ਵਾਹਿਗੁਰੂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਭਰਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇ ਕੇ ਸ਼ਾਂਤੀ ਬਣਾਈ ਰੱਖਣ।